ਇਹਨਾਂ ਦੀ ਫਨੀ ਜਿਹੀ ਵੀਡੀਓ ਦੇਖੋ ਯਾਰ। ਇਹ ਸਾਰਾ ਜਿਹੜਾ ਮੀਟ ਆ ਨਾ, ਇਹ ਇੱਕ ਕੁੱਤੇ ਨੂੰ ਦੇਈ ਜਾਂਦਾ ਤੇ ਦੂਜੇ ਕੁੱਤੇ ਦਾ ਰਿਐਕਸ਼ਨ ਦੇਖੋ ਯਾਰ, ਕਿੰਨੀ ਪਿਆਰੀ ਜਿਹੀ ਵੀਡੀਓ ਆ। ਤੇ ਇਹ ਦੇਖੋ, ਸਾਰਾ ਹੀ ਜਦੋਂ ਹੀ ਉਹ ਉਦੋਂ ਹੀ ਮੂੰਹ ਜਿਹਾ ਸਮਾਰਦਾ ਉਹ ਵੀ ਮੈਨੂੰ ਮਿਲੂਗਾ। ਜੀਭ ਦੇਖੋ ਮੂੰਹ ਤੇ ਫੇਰਦਾ ਵਿਚਾਰਾ, ਤੇ ਉਹਨੂੰ ਮਿਲਦਾ ਹੈ ਨਹੀਂਗਾ। ਇਹ ਦੇਖੋ, ਸਾਰੇ ਪੀਸ ਉਹਨੂੰ ਦੇਈ ਜਾਂਦਾ, ਉਹ ਝਾਕਦਾ ਯਾਰ ਵੀ ਮੇਰੀ ਮੇਰੀ ਵਾਰੀ ਕਦੋਂ ਆਊਗੀ। ਇਹ ਦੇਖੋ, ਤੇ ਉਹ ਵੀ ਕਿੰਨਾ ਹੁਸ਼ਿਆਰ ਆ। ਤੇ ਇੱਕ ਗੱਲ ਹੋਰ ਦੇਖਣ ਵਾਲੀ ਹੈ, ਚਲੋ ਇਹ ਤਾਂ ਹੋ ਗਿਆ ਫਨੀ ਵੀਡੀਓ ਬਣਾਈ ਹੈ ਇਹਨਾਂ ਨੇ, ਮਨੋਰੰਜਨ ਲਈ ਬਣਾਈ ਹੈ ਯਾਰ। ਇਹ ਦੇਖਣ ਵਾਲਾ ਵੀ ਇਹ ਪਲੇਟ ਦੇ ਵਿੱਚੋਂ ਚੁੱਕ ਨਹੀਂ ਰਿਹਾ, ਵੇਟ ਕਰ ਰਿਹਾ ਵੀ ਮੈਨੂੰ ਇਹੀ ਦੇਵੇ ਤਾਂ ਦੇਵੇ, ਮੈਂ ਖੁਦ ਨਹੀਂ ਚੱਕਣਾ। ਤੇ ਨਹੀਂ ਤਾਂ ਆਪਣੇ ਇੱਧਰ ਕੁੱਤੇ ਹੁੰਦੇ ਆ ਯਾਰ, ਪਲੇਟ ਚੋਂ ਹੀ ਚੁੱਕ ਕੇ ਕੀ ਸਾਰੇ ਹੀ ਲੈ ਜਾਣਾ ਸੀ ਹੁਣ ਨੂੰ ਚੁੱਕ ਕੇ। ਤੇ ਇਹ ਦੇਖੋ ਬਾਈ, ਕਮਾਲ ਹੈ। ਹੁਣ ਦੇਖੋ, ਉਹਨੂੰ ਸਲਾਦ ਦਿੰਦਾ, ਉਹ ਵੀ ਨਹੀਂ ਕਹਿੰਦਾ ਨਹੀਂ, ਇਹ ਵੀ ਨਹੀਂ ਦੇਣ ਦੇਣਾ, ਉਹੀ ਖਾਈ ਜਾਂਦਾ ਕਾਲਾ ਹੀ। ਪਤਾ ਨਹੀਂ ਕਿੰਨਾ ਕੁ ਪੇਟ 'ਚ ਟੋਆ ਪੱਟਿਆ ਇਹਦੇ। ਤੇ ਆਹ ਦੇਖੋ, ਉਹਨੂੰ ਵਿਚਾਰੇ ਨੂੰ ਕੁਛ ਵੀ ਨਹੀਂ ਮਿਲਿਆ ਬਈ, ਉਹ ਝਾਕਦਾ ਹੀ ਰਹਿ ਗਿਆ, ਮੂੰਹ ਸਮਾਰਦਾ ਹੀ ਰਹਿ ਗਿਆ।